ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਦੇ ਪਾਵਰਕਾਮ ਬਿਜਲੀ ਬੋਰਡ ਦੇ ਵਿੱਚ ਪਿਛਲੇ 3 ਮਹੀਨੇ ਤੋਂ ਜੋ ਕੱਚੇ ਮੁਲਾਜ਼ਮ ਨੇ ਮੀਟਰ ਰੀਡਰ, ਉਹਨਾਂ ਵੱਲੋਂ ਲਗਾਤਾਰ ਜਿਹੜੀ ਹੈ ਹੜਤਾਲ ਕੀਤੀ ਹੋਈ ਹੈ। ਹੜਤਾਲ ਦੇ ਨਾਲ ਨਾਲ ਉਹਨਾਂ ਵੱਲੋਂ ਜਿਹੜਾ ਬਿਜਲੀ ਬੋਰਡ ਦੇ ਅੰਦਰ ਹੀ ਇੱਕ ਧਰਨਾ ਵੀ ਜਿਹੜਾ ਲਗਾ ਰੱਖਿਆ ਹੈ ਤੇ ਉਸ ਧਰਨੇ ਦਾ ਹਾਲੇ ਤੱਕ ਜਿਹੜਾ ਕੋਈ ਵੀ ਹੱਲ ਨਹੀਂ ਨਿਕਲ ਰਿਹਾ। ਤਾਂ ਅੱਜ ਉਹਨਾਂ ਦੀ ਹਮਾਇਤ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਹੈ ਭੜਾਸ ਕੱਢੀ ਜਾਂਦੀ ਹੈ ਤੇ ਜਥੇਬੰਦੀਆਂ ਨੇ ਕਿਹਾ ਕਿ ਜਿੱਥੇ ਵੀ ਇਹ ਮੁੰਡੇ ਸਾਨੂੰ ਕਹਿਣਗੇ, ਅਸੀਂ ਉਹਨਾਂ ਦੇ ਅੱਗੇ ਲੱਗ ਕੇ ਚੱਲਣ ਦੇ ਲਈ ਤਿਆਰ ਹਾਂ। ਤਾਂ ਦੂਜੇ ਪਾਸੇ ਜਿਹੜੇ ਮੀਟਰ ਰੀਡਰ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਅਸੀਂ ਬੇਸ਼ੱਕ ਹੜਤਾਲ ਤੇ ਆ, ਬਿਜਲੀ ਬੋਰਡ ਦੇ ਵਿੱਚ ਜਿਹੜੇ ਮੁਲਾਜ਼ਮ ਨੇ, ਸੀਨੀਅਰ ਅਫਸਰ ਨੇ, ਉਹਨਾਂ ਵੱਲੋਂ ਕੁਝ ਪ੍ਰਾਈਵੇਟ ਮੁੰਡੇ ਰੱਖ ਕੇ ਜਿਹੜਾ ਹੈ ਘਰਾਂ ਤੇ ਦੁਕਾਨਾਂ ਦੀਆਂ ਜਿਹੜੀਆਂ ਰੀਡਿੰਗਾਂ ਵੀ ਲੈਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਉਹਨਾਂ ਕਿਹਾ ਕਿ ਇਹ ਸਿੱਧਾ ਸਿੱਧਾ ਜਿਹੜਾ ਸਾਡੇ ਢਿੱਡ ਤੇ ਲੱਤ ਹੈ, ਕਿਉਂਕਿ ਇਹਨਾਂ ਦੇ ਵੱਲੋਂ ਸਾਡੀਆਂ ਤਨਖਾਹਾਂ ਤਾਂ ਜਿਹੜੀਆਂ ਨਹੀਂ ਦਿੱਤੀਆਂ ਜਾਂਦੀਆਂ, ਨਾ ਹੀ ਸਾਡੀਆਂ ਜਿਹੜੀਆਂ ਤਨਖਾਹਾਂ ਨੇ ਵਧਾਈਆਂ ਜਾਂਦੀਆਂ ਨੇ। ਤਾਂ ਉਹਨਾਂ ਜਿਹੜੇ ਨਵੇਂ ਮੁੰਡੇ ਲੱਗੇ ਹੋਏ ਨੇ ਮੁਲਾਜ਼ਮਾਂ ਵੱਲੋਂ, ਉਹਨਾਂ ਨੂੰ ਵੀ ਜਿਹੜੀ ਚੇਤਾਵਨੀ ਦਿੱਤੀ ਗਈ ਹੈ ਵੀ ਤੁਸੀਂ ਆਪਣਾ ਕੋਈ ਹੋਰ ਕੰਮਕਾਰ ਦੇਖੋ, ਸਾਡੇ ਲਫੜੇ ਦੇ ਵਿੱਚ ਨਾ ਪਵੋ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਇਹੀ ਕਹਿਣਾ ਚਾਹਾਂਗੇ ਕਿ ਸਾਡੀਆਂ ਜੋ ਮੰਨ ਲਓ ਹੁਣ ਤੱਕ ਮੰਗਾਂ ਨੇ, ਪਹਿਲਾਂ ਵੀ ਸਾਡੇ ਤੋਂ ਇਹਨਾਂ ਨੇ ਮੰਗ ਪੱਤਰ ਕਾਫੀ ਲਿੱਤੇ ਆ, ਪਰ ਹਜੇ ਤੱਕ ਕਿਸੇ ਵੀ ਮੰਗ ਦਾ ਹੱਲ ਨਹੀਂ ਕੀਤਾ ਗਿਆ ਤੇ ਹੁਣ ਤੱਕ ਸਾਡੇ ਨਾਲ ਧੱਕਾ ਹੀ ਕੀਤਾ ਗਿਆ। ਜਦ ਅਸੀਂ ਆਪਣੀ ਆਵਾਜ਼ ਚੱਕਦੇ ਹਾਂ ਤਾਂ ਇਹ ਸਾਨੂੰ ਮੰਨ ਲਓ ਮਹਿਕਮੇ ਦੇ ਵਿੱਚ ਰੱਖਣਾ ਤਾਂ ਕੀ ਹੈ, ਨਵੇਂ ਮੁੰਡੇ ਲਿਆ ਕੇ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਨੇ ਪਿੰਡਾਂ ਦੇ ਵਿੱਚ ਤੇ ਸ਼ਹਿਰ ਦੇ ਵਿੱਚ। ਇਹ ਨਵੇਂ ਮੁੰਡਿਆਂ ਤੋਂ ਰੀਡਿੰਗ ਕਰਵਾ ਕਰਵਾ ਕੇ ਤੇ ਇਹ ਸਾਨੂੰ 15 ਮੁੰਡੇ ਸੀਗੇ ਅਸੀਂ ਤੇ 15 ਦੇ 15 ਮੁੰਡੇ ਹੀ ਇਹੀ ਜੁਆਇਨ ਹੋਵਾਂਗੇ। ਜਦੋਂ ਵੀ ਐਕਸੀਅਨ ਸਾਹਿਬ ਨੇ ਅੱਜ ਵਿਸ਼ਵਾਸਨ ਦਵਾਇਆ ਆ ਕਿ ਅੱਜ ਮੀਟਿੰਗ ਕਰਾਵਾਂਗੇ ਤੁਹਾਡੀ ਤੇ ਤੁਹਾਡਾ ਕੋਈ ਹੱਲ ਕਰਾਵਾਂਗੇ। ਜੇ ਅੱਜ ਕੋਈ ਹੱਲ ਨਹੀਂ ਹੁੰਦਾ ਤਾਂ ਫਿਰ ਅਸੀਂ ਅਗਲੀ ਕਾਰਵਾਈ ਦੇਖਾਂਗੇ ਵੀ ਕੀ ਕਰਨੀ ਹੈ। ਉਦੋਂ ਤੱਕ ਅਸੀਂ ਆਪਣਾ ਐਕਸੀਅਨ ਸਾਹਿਬ ਦੀ ਵੇਟ ਕਰ ਰਹੇ ਹਾਂ, ਜਦੋਂ ਤੱਕ ਸਾਡਾ ਹੱਲ ਨਹੀਂ ਕਰਦੇ ਹੈਗੇ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਸਟ੍ਰਾਈਕ ਕਰੇ ਨੂੰ?
ਸਾਨੂੰ ਇਹ 3 ਮਹੀਨਿਆਂ ਤੋਂ ਅਸੀਂ ਮਤਲਬ ਧਰਨੇ ਤੇ ਬੈਠੇ ਹਾਂ ਤੇ ਸਾਨੂੰ ਆਪਣਾ 70 ਦਿਨ ਹੋ ਗਏ ਕਿ ਜੋ ਸਾਡਾ ਆਪਣਾ ਮੰਗ ਪੱਤਰ ਦੇ ਰਹੇ ਹਾਂ ਉਹਨਾਂ ਨੂੰ 3 ਮਹੀਨੇ ਤੋਂ ਮਤਲਬ ਅਸੀਂ ਧਰਨੇ ਤੇ ਬੈਠੇ ਹਾਂ ਤੇ ਆਪਣਾ 8 ਮਹੀਨੇ, ਆਪਣਾ 4 ਮਹੀਨੇ ਹੋ ਗਏ ਸਾਨੂੰ, ਜੋ ਅਸੀਂ ਇਹਨਾਂ ਨੂੰ ਆਪਣਾ ਵਾਰ-ਵਾਰ ਕਹਿ ਰਹੇ ਹਾਂ ਕਿ ਸਾਡੀਆਂ ਸੈਲਰੀਆਂ ਦਿੱਤੀਆਂ ਜਾਣ। ਉਹ ਇਹਨਾਂ ਨੇ ਹਜੇ ਤੱਕ ਕਿਸੇ ਵੀ ਮੰਗ ਦਾ ਸਾਨੂੰ ਕੋਈ ਸੁਨੇਹਾ ਨਹੀਂ ਦਿੱਤਾ ਕਿ ਤਨਖਾਹ ਕਦੋਂ ਪਏਗੀ। ਹਰ ਵਾਰੀ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਘਰਾਂ ਨੂੰ ਤੋਰ ਦਿੱਤਾ ਜਾਂਦਾ ਆ ਤੇ ਕਾਫੀ ਵੀਰ ਮੇਰੇ ਜੋ ਮੇਰੇ ਨਾਲ ਨੇ, ਉਹ ਘਰੋਂ ਬਹੁਤ ਮਾੜੇ ਹਾਲਾਤਾਂ 'ਚ ਨੇ ਤੇ ਉਹਨਾਂ ਦੇ ਘਰਾਂ ਦੀ ਵੀ ਮੰਨ ਲਓ ਵੇਖਿਆ ਜਾਵੇ, ਇਹ ਨਾ ਦੇਖਿਆ ਜਾਵੇ ਕਿ ਆਪਾਂ ਨਵੇਂ ਮੁੰਡੇ ਰੱਖ ਕੇ ਕੰਮ ਕਰਾ ਲਾਂਗੇ, ਪੁਰਾਣਿਆਂ ਨੂੰ ਵੀ ਰੁਜ਼ਗਾਰ ਤੇ ਲਿਆਂਦਾ ਜਾਵੇ। ਧੰਨਵਾਦ।
ਹਾਂਜੀ, ਕੀ ਕਹਿਣਾ ਚਾਹੋਗੇ ਜੀ, ਜਿਹੜੇ ਬਿਜਲੀ ਬੋਰਡ ਦੇ ਵਿੱਚ ਅੱਜ ਲਗਾਤਾਰ ਜਿਹੜੇ ਮੁਲਾਜ਼ਮ ਵੀ ਨਾਲ ਨੇ ਸਟ੍ਰਾਈਕ ਕਰੀ ਹੈ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਟ੍ਰੇਡ ਯੂਨੀਅਨ ਦੇ ਮਸਲੇ ਤੇ ਇਹਨਾਂ ਦੀ ਹਮਾਇਤ ਵਾਸਤੇ, ਜਿਹੜੇ ਕਿ ਮੀਟਰ ਰੀਡਿੰਗ ਵਾਲੇ ਨੇ, ਇੰਨੇ ਚਿਰ ਤੋਂ ਇਹ ਪਟਿਆਲੇ ਆਪਣਾ ਧਰਨਾ ਲਾਈ ਬੈਠੇ ਨੇ, ਇਹਨਾਂ ਦੀਆਂ ਤਨਖਾਹਾਂ ਨੇ ਜਿਹੜੀਆਂ ਉਹ ਰੁਕੀਆਂ ਪਈਆਂ ਨੇ। ਬਾਕੀ ਇਹਨਾਂ ਨੂੰ ਕੱਢ ਕੇ ਨਵੇਂ ਬੰਦੇ ਇਹ ਰੱਖ ਰਹੇ ਨੇ। ਸਾਨੂੰ ਜਦੋਂ ਪਤਾ ਲੱਗਿਆ ਵੀ ਨਵੇਂ ਬੰਦੇ ਰੱਖ ਰਹੇ ਨੇ, ਰੀਡਿੰਗ ਵਾਲਿਆਂ ਨੇ ਸਾਨੂੰ ਫੋਨ ਕਰਿਆ ਵੀ ਪਿੰਡ ਗਾਜੀਪੁਰ 'ਚ ਰੀਡਿੰਗ ਹੋ ਰਹੀ ਹੈ। ਅਸੀਂ ਗਾਜੀਪੁਰ 'ਚ ਫੋਨ ਕਰਿਆ ਜਾ ਕੇ ਵੀ ਉੱਥੇ ਰੀਡਿੰਗ ਨਹੀਂ ਹੋਣੀ ਚਾਹੀਦੀ। ਉਹ ਬੰਦਿਆਂ ਨਾਲ ਅਸੀਂ ਗੱਲ ਕਰੀ ਵੀ ਉਹਨਾਂ ਦੇ ਢਿੱਡ 'ਚ ਤੁਸੀਂ ਕਿਉਂ ਲੱਤ ਮਾਰਦੇ ਹੋ? ਤੁਸੀਂ ਜਦ ਤੁਹਾਨੂੰ 5-5, 7 ਹਜ਼ਾਰ 'ਤੇ ਰਹੇ ਹੋਏ ਨੇ ਉਹ, ਵੀ ਤੁਸੀਂ ਉਹਨਾਂ ਦੀ ਥਾਂ ਕਿਉਂ ਲਾ ਰਹੇ ਹੋ? ਤੁਸੀਂ ਹੋਰ ਕੋਈ ਰੁਜ਼ਗਾਰ ਭਾਲ ਲਓ। ਫਿਰ ਇਹ ਕੱਲ੍ਹ ਤਲਵੰਡੀ ਗਏ, ਇਹ ਤਲਵੰਡੀ ਤੋਂ ਵੀ ਅਸੀਂ ਮੋੜੇ ਨੇ। ਅਸੀਂ ਕਹਿੰਦੇ ਹਾਂ ਵੀ ਇਹ ਜਿਹੜੇ ਲੱਗੇ ਹੋਏ ਨੇ, ਐਕਸੀਅਨ ਸਾਹਿਬ ਨਾਲ ਸਾਡੀ ਗੱਲ ਹੋਈ ਹੈ, ਦੋ ਗੇਲ ਗੱਲ ਹੋਈ ਹੈ ਵੀ ਇਹਨਾਂ ਨੂੰ ਰੀਡਿੰਗ ਤੇ ਭੇਜੋ। ਇਹ ਕਹਿੰਦੇ ਐਕਸੀਅਨ ਸਾਹਿਬ 11 ਤਰੀਕ ਨੂੰ ਅਸੀਂ ਮੀਟਿੰਗ ਕਰਾਂਗੇ, 11 ਨੂੰ ਔਰ 12 ਨੂੰ, ਵੀ 13 ਤਰੀਕ ਨੂੰ ਅਸੀਂ ਭੇਜ ਦਾਂਗੇ ਇਹਨਾਂ ਨੂੰ ਰੀਡਿੰਗ ਤੇ। ਅੱਜ ਤੱਕ ਇਹ ਭੇਜੇ ਨਹੀਂ ਹੈਗੇ। ਅਸੀਂ ਦੁਬਾਰੇ ਫਿਰ ਇਹਨਾਂ ਦੀ ਮਦਦ ਤੇ ਅਸੀਂ ਉਰੇ ਪਹੁੰਚੇ ਹਾਂ। ਸੋ ਇੰਨੀਆਂ ਗੱਲਾਂ ਵਾਸਤੇ ਧੰਨਵਾਦ ਕਰਦੇ ਹਾਂ, ਇਹਨਾਂ ਦੇ ਨਾਲ ਅਸੀਂ ਖੜਾਂਗੇ, ਜਦੋਂ ਵੀ ਸੁਨੇਹਾ ਲਾਉਣਗੇ ਅੱਧ ਬੋਲ ਜਾਵਾਂਗੇ ਅਸੀਂ।
ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਹਾਕਮ ਸਿੰਘ ਧਨੇਠਾ ਜੀ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਤੋਂ ਸੂਬਾਈ ਆਗੂ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆਗਾ, ਇਹ ਪੂਰੇ ਭਾਰਤ ਦੇਸ਼ ਦੇ ਵਿੱਚ ਆਗਾ। ਜਿੰਨੀਆਂ ਵੀ ਭਾਰਤ ਦੇਸ਼ ਦੀਆਂ ਸਾਡੀਆਂ ਟ੍ਰੇਡ ਜਥੇਬੰਦੀਆਂ ਨੇਗੀਆਂ, ਉਹਨਾਂ ਦੇ ਵੱਲੋਂ ਜੋ ਕੇਂਦਰ ਸਰਕਾਰ ਵੱਲੋਂ ਲਗਾਤਾਰ ਜਿੰਨੇ ਵੀ ਸਰਕਾਰੀ ਜਨਤਕ ਅਦਾਰੇ ਨੇਗੇ, ਇਹਨਾਂ ਸਾਰੇ ਅਦਾਰਿਆਂ ਦਾ ਉਜਾੜਾ ਕਰਕੇ ਕੋਆਪਰੇਟਿਵ ਘਰਾਣਿਆਂ ਦੇ ਜਿਹੜੇ ਪੱਖ ਨੇਗੇ ਉਹ ਪੂਰੇ ਜਾ ਰਹੇ ਨੇ, ਜਿਹਦੇ ਸੰਬੰਧ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਵੀ ਤੇ ਪੂਰੇ ਦੇਸ਼ ਭਰ ਦੇ ਵਿੱਚ ਵੀ ਇਹ ਇੱਕ ਰੋਜ਼ਾ ਹੈਗਾ ਜਿਹੜਾ ਸਾਡਾ ਪ੍ਰੋਗਰਾਮ ਹੈਗਾ। ਇਸ ਤੋਂ ਬਾਅਦ ਦੇ ਵਿੱਚ ਆਉਣ ਵਾਲੀ 22 ਫਰਵਰੀ ਨੂੰ ਅਸੀਂ ਐਸਕੇਐਮ ਵੱਲੋਂ ਤੇ ਪੰਜਾਬ ਦੀਆਂ ਮੁਲਾਜ਼ਮ ਜਥੇਬੰਦੀਆਂ ਵੱਲੋਂ ਜਿੰਨੇ ਵੀ ਪੰਜਾਬ ਦੇ ਵਿੱਚ ਬੀਜੇਪੀ ਦੇ ਵੱਡੇ ਲੀਡਰ ਨੇਗੇ ਔਰ ਆਮ ਆਦਮੀ ਪਾਰਟੀ ਦੇ ਮੰਤਰੀ, ਐਮਐਲਏ ਨੇ ਜਿਹੜੇ, ਸੋ ਇਹਨਾਂ ਦਾ ਇੱਕ ਦਿਨ ਦਾ ਘਰ ਦਾ ਜਿਹੜਾ ਘਿਰਾਓ ਹੈਗਾ ਉਹ ਕਰਾਂਗੇ। ਜੋ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਜਨਤਕ ਅਦਾਰੇ ਨੇਗੇ, ਚਾਹੇ ਉਹ ਬਿਜਲੀ ਬੋਰਡ ਆ, ਜਲ ਸਪਲਾਈ ਆ, ਸੀਵਰੇਜ ਬੋਰਡ ਆਗੇ, ਸਾਡੀਆਂ ਬੱਸਾਂ ਨੇਗੀਆਂ, ਹਸਪਤਾਲ ਨੇ, ਜਿੰਨੇ ਵੀ ਯਾਨੀ ਕਿ ਸਰਕਾਰੀ ਜਨਤਕ ਅਦਾਰੇ ਨੇਗੇ, ਉਹ ਸਾਰੇ ਦੇ ਸਾਰੇ ਮੌਜੂਦਾ ਪੰਜਾਬ ਸਰਕਾਰ ਵੱਲੋਂ ਵੀ ਤੇ ਸੈਂਟਰ ਸਰਕਾਰ ਵੱਲੋਂ ਵੀ ਲਗਾਤਾਰ ਇਹਨਾਂ ਦਾ ਉਜਾੜਾ ਕੀਤਾ ਜਾ ਰਿਹਾ ਹੈਗਾ। ਸੋ ਇਹ ਸਾਰੇ ਚੀਜ਼ਾਂ ਨੂੰ ਰੋਕਣ ਵਾਸਤੇ ਸੋ 22 ਤਰੀਕ ਨੂੰ ਸੋ ਐਸਕੇਐਮ ਦੇ ਸੱਦੇ ਦੇ ਉੱਪਰ ਸੋ ਅਸੀਂ ਜਿੰਨੇ ਵੀ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਲੀਡਰ ਨੇਗੇ, ਸੋ ਇਹਨਾਂ ਦੇ ਘਰਾਂ ਦਾ ਘਿਰਾਓ ਕਰਾਂਗੇ ਔਰ ਜਿੰਨੇ ਵੀ ਪੰਜਾਬ ਦੇ ਵਿੱਚ ਕੱਚੇ ਮੁਲਾਜ਼ਮ ਨੇ, ਖਾਸ ਕਰਕੇ ਵੱਖ-ਵੱਖ ਡਿਪਾਰਟਮੈਂਟਾਂ 'ਚ ਕੰਮ ਕਰਦੇ ਨੇਗੇ, ਸੋ ਉਹਨਾਂ ਸਭਨਾਂ ਦੇ ਰੁਜ਼ਗਾਰ ਨੂੰ ਪੱਕਾ ਕਰਾਉਣ ਵਾਸਤੇ ਸੋ ਲਗਾਤਾਰ ਜਿਹੜਾ ਸੰਘਰਸ਼ ਹੈਗਾ ਉਹ ਜਾਰੀ ਰਹੂਗਾ।